ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਅੱਜ ਦਾ ਕਰਦੇ ਆ ਵਲੌਗ ਸ਼ੁਰੂ। ਅੱਜ ਚੱਲੇ ਸੀ ਆਪਾਂ ਆਲੂ ਬੀਜਣ। ਪਹਿਲਾ ਦਿਨ ਆਲੂ ਦੀ ਬਿਜਾਈ ਦਾ। ਖੇਤ ਤਿਆਰ ਕੀਤੇ ਆ ਸਾਰੇ ਤੇ ਆਲੂ ਵੀ ਲੱਦ ਲੁੱਦ ਕੇ ਖੜ੍ਹੇ ਕੀਤੇ ਆ ਸਾਰੇ, ਬੀਜ ਆਲੂਆਂ ਦਾ ਟਰੈਲੀ 'ਚ। ਹੁਣ ਪਾਉਂਦੇ ਆ ਇਹਦੇ ਪਿੱਛੇ ਟਰੈਲੀ ਸੋਨਾਲੀਕਾ ਮਗਰ ਤੇ ਸਵਰਾਜ ਮਗਰ ਪਾਉਂਦੇ ਪਲਾਂਟਰ ਸੁਹਾਗਾ ਖੋਲ੍ਹ ਕੇ। ਤੇ ਇੰਨਾ ਖੇਤ ਵਾਹ ਕੇ ਸੀ ਰਾਤੀਂ ਤਿਆਰ ਕੀਤੇ, ਜਿਹੜੇ ਥੋੜ੍ਹੇ ਜਿਹੇ ਵਾਹੁਣ ਵਾਲੇ ਆ ਉਹ ਵੀ ਵਾਹੁੰਦੇ ਆ ਫਿਰ। ਤੇ ਹੁਣ ਕਰਦੇ ਆ, ਪਾਉਂਦੇ ਆ ਟਰੈਲੀਆਂ ਟਰੂਲੀਆਂ ਮਗਰ ਟਰੈਕਟਰਾਂ ਦੇ, ਫਿਰ ਜਾਂਦੇ ਖੇਤਾਂ ਨੂੰ। ਤੇ ਇੱਕ ਕਾਂਡ ਆ ਕੁੱਤੇ ਸਾਡੇ ਨੇ ਕਰਤਾ, ਟਰੈਲੀ ਦੀਆਂ ਤਾਰਾਂ ਵੱਢਤੀਆਂ, ਤਾਰਾਂ ਸਾਰੀਆਂ। ਇਹਦੇ ਕੰਮ ਨਹੀਂ, ਇਹ ਦੂਏ ਦੇ ਕੰਮ ਆ। ਉਹ ਸ਼ਿਕਾਰੀ ਨੇ। ਹੁਣ ਪਲਾਂਟਰ ਪਲੂੰਟਰ ਪਾ ਕੇ ਨਿਕਲਦੇ ਆ। ਲਓ ਜੀ, ਰੈਡੀ ਟਰੈਕਟਰ ਸਾਰੇ। ਪਾ ਲਿਆ ਪਲਾਂਟਰ ਮਗਰ ਉਹਦੇ ਤੇ ਇਹਦੇ ਮਗਰ ਪਾ ਲਈ ਟਰੈਲੀ। ਕੱਢਤਾ ਟਰੈਕਟਰ ਬਾਹਰ ਦੂਆ ਵੱਡਾ ਤੇ ਆਹ ਖੜ੍ਹੀ 18 ਫੁੱਟੀ। ਹੁਣ ਜਾਂਦੇ ਆ ਲੈ ਕੇ ਖੇਤਾਂ ਨੂੰ। ਤੇ ਸੈਟਿੰਗ ਸ਼ੂਟਿੰਗ ਕਰ ਲਈ ਆ ਸਾਰੀ। ਪਲਾਂਟਰ ਨਵਾਂ ਲਿਆਂਦਾ ਸੀ ਨਾ, ਇੱਕ ਪੰਜ ਦੇ ਕਰੀਬ ਪੈ ਗਿਆ। ਤੇ ਹੁਣ ਉਡੀਕਦੇ ਆ ਬੰਦੇ, ਬਸ ਆਉਂਦੇ ਪਏ ਆ, ਫੇਰ ਕਰਦੇ ਆ ਕੰਮ ਸ਼ੁਰੂ। 7:30, 7 ਵੱਜ ਗਏ ਆ। ਫਿਰ ਦੇਖਦੇ ਕਿੰਨੇ ਖੇਤ ਬੀਜ ਹੁੰਦੇ ਅੱਜ। ਤੇ ਲਓ ਜੀ, ਲੇਬਰ ਵੀ ਆ ਗਈ ਆ ਤੇ ਉੱਧਰੋਂ ਸ਼ੁਰੂ ਕਰਦੇ ਆ ਪਹਿਲਾਂ, ਫਿਰ ਜਾਂਦੇ ਆ ਹੌਲੀ ਹੌਲੀ ਇਹਨੂੰ। ਦੇਖਦੇ ਆ ਅੱਜ ਕਿੰਨੇ ਕੁ ਲੱਗਦੇ ਆ। ਸਾਰਾ ਹੀ ਅੱਜ ਦਾ, ਅੱਜ ਇੰਨੇ ਤਾਂ ਲੱਗੇ ਹੀ ਜਾਣੇ ਮੈਨੂੰ ਲੱਗਦਾ। ਬਾਅਦ ਚ ਫਿਰ ਜਾਵਾਂਗੇ ਉੱਧਰ ਨੂੰ, ਉੱਧਰ ਥੋੜ੍ਹੇ ਖੇਤ ਵਾਹੁਣ ਵਾਲੇ ਵੀ ਆ। ਤੇ ਬਾਕੀ ਅੱਜ ਦੀ ਦਿਹਾੜੀ ਲਾ ਕੇ ਕੱਲ੍ਹ ਨੂੰ ਸ਼ਾਇਦ ਨਾ ਲਾਈਏ, ਪਰਸੋਂ ਨੂੰ ਲਾਈਏ ਫਿਰ ਆਲੂ। ਤੇ ਕਰਦੇ ਆ ਸ਼ੁਰੂ ਹੁਣ ਕੰਮ। ਲਓ ਜੀ, ਚੱਲਦਾ ਕੰਮ ਪੂਰਾ। ਤੇ ਸਾਰੀ ਰੇਤਲੀ ਜ਼ਮੀਨ ਆ ਆਪਣੀ ਜਿੰਨੀ ਵੀ ਆ, ਆਹ ਇੱਧਰ ਸਾਰੀ ਰੇਤਲੀ ਆ। ਆਹ ਨਾਲ ਹੀ ਚੋਅ ਲੱਗਦਾ, ਨੜੇ ਜਿਹੇ ਟੱਪ ਕੇ ਚੋਅ। ਤੇ ਚੱਲਿਆ ਬੜਾ ਚੋਅ ਇਸ ਵਾਰ ਤਾਂ।
ਚੋ ਦੇਖ ਲਓ, ਅੱਗੇ 3-4 ਸਾਲਾਂ ਬਾਅਦ ਇੱਕ ਅੱਧੀ ਵਾਰ ਆਉਂਦਾ ਹੁੰਦਾ, ਇਸ ਵਾਰ ਆਪਣੀ ਹਿਸਾਬ ਲਾ ਲਓ ਤੇ 7-8 ਵਾਰ ਆ ਗਿਆ। ਆਇਆ ਵੀ ਫੁੱਲ ਪੂਰਾ ਭਰ ਕੇ, ਬਚਾਅ ਹੋ ਗਿਆ, ਆਪਣੇ ਏਰੀਏ 'ਚ ਨਹੀਂ ਟੁੱਟਿਆ, ਪਿੱਛੇੋਂ ਟੁੱਟ ਗਿਆ, ਫੇਰ ਵੀ ਫੁੱਲ ਭਰ ਕੇ ਆਇਆ ਚੋ। ਤੇ ਹਜੇ ਵੀ ਥੋੜ੍ਹਾ ਥੋੜ੍ਹਾ ਚੱਲੀ ਜਾਂਦਾ। ਤੇ ਹੁਣ ਬੀਜਦੇ ਆ, ਦੇਖਦੇ ਆ ਕਿੰਨੇ ਕਾ ਬੋਰੀਆਂ ਲੱਗਦੀਆਂ ਇੱਕ ਖੇਤ ਦੀਆਂ, ਤੇ ਕੱਢਦੇ ਆ ਐਸਟੀਮੇਟ ਜਿਹਾ ਸਾਰਾ। ਇਹ ਆਪਣੀਆਂ ਸਵਰਾਜ ਦੀਆਂ ਜਿਹੜੀਆਂ ਇਹ ਕਲੱਚ ਪਲੇਟਾਂ ਦਾ ਵੀ ਕੰਮ ਕਰਾਇਆ ਸੀ ਕੱਲ੍ਹ ਪਰਸੋਂ, ਉੜ ਗਈਆਂ ਸੀ, ਨਵੀਆਂ ਪਵਾਈਆਂ ਹੁਣ। ਤੇ 1500 ਘੰਟਾ ਹੀ ਚੱਲ ਪਿਆ ਸਮਝ ਲਓ ਪਹਿਲੀਆਂ ਕਲੱਚ ਪਲੇਟਾਂ ਤੇ। ਵੱਟਾ ਬੁੱਟਾ ਜ਼ਿਆਦਾ ਇਹਨਾਂ ਜਿੱਦਾਂ ਪਾਈ ਦੀਆਂ, ਕਲੱਚ ਵਾਲਾ ਕੰਮ ਇਹਨਾਂ ਸਾਰਾ ਕਰੀਦਾ ਜ਼ਿਆਦਾ ਹੀ। ਤੇ 120 ਬੋਰੀਆਂ ਲਿਆਂਦੀਆਂ ਅੱਜ, ਦੇਖੋ ਕਿੰਨੀਆਂ ਲੱਗਦੀਆਂ ਕਿਤੇ, ਕਿੰਨੀਆਂ ਬਚਦੀਆਂ, ਕਿੰਨੇ ਖੇਤ ਲੱਗਦੇ ਇਹਦੇ ਨਾਲ। ਲਓ ਜੀ ਦੋਸਤੋ, ਲਾਤੇ ਸਾਰੇ। 5:30 ਹੋਏ ਆ, 8, 8:30 ਵਜੇ ਲੱਗੇ ਸੀਗੇ ਸਾਰੇ। ਉੱਧਰ ਵੀ ਲਾ ਜਾਂਦੇ ਆ, ਅਖੀਰਲੇ ਗੇੜੇ ਲਾਉਂਦੇ ਆ ਹੁਣ, ਅਖੀਰਲੇ ਗੇੜੇ ਲਾਉਂਦੇ ਆ ਹੁਣ। ਤੇ ਬਸ ਕੰਮ ਖਤਮ ਹੀ ਆ, ਫਿਰ ਜਾਂਦੇ ਉੱਧਰ ਨੂੰ, ਦੇਖਦੇ ਆ ਲੱਗਦੇ ਕਿ ਨਹੀਂ ਉੱਧਰ, ਫਿਰ ਕੱਲ੍ਹ ਨੂੰ ਸ਼ੁਰੂ ਕਰਦੇ ਆ ਨਹੀਂ ਤਾਂ ਕੰਮ। ਇਹ ਆਪਣੇ ਕਿੰਨੀਆਂ 30 ਕੁ ਬੋਰੀਆਂ ਲੱਗ ਗਈਆਂ ਸਮਝ ਲਓ ਖੇਤ ਦੀਆਂ, ਇੱਕ ਖੇਤ ਦੀਆਂ। ਚਾਰ ਕੁ ਖੇਤ ਸੀ ਤਕਰੀਬਨ ਛੋਟੇ, ਚਾਰਾਂ ਖੇਤਾਂ 'ਚ ਇੱਕ ਖੇਤ ਦੀਆਂ 30 ਬੋਰੀਆਂ ਬੀਜ ਦੀਆਂ। ਤੇ ਬਾਕੀ ਕੱਲ੍ਹ ਦੀ ਅੱਧੀ ਦਿਹਾੜੀ ਲੱਗਣੀ ਮੇਰੇ ਹਿਸਾਬ ਨਾਲ। ਬਾਕੀ ਫਿਰ ਖੇਤ ਤਿਆਰ ਕਰਕੇ ਬਾਕੀ ਦੇ ਬੀਜ ਕਢਾ ਕੇ ਲਿਆਵਾਂਗੇ ਤੇ ਲਾਉਂਦੇ ਆ ਉਹ ਵੀ। ਆ ਸਾਰੇ ਆਪਣੇ ਤਵੀਆਂ ਨਾਲ ਦੋਹਰ ਪਾ ਕੇ ਫਿਰ ਫਾਲਿਆਂ ਨਾਲ ਵਾਹਿਓ ਚਾਰ ਕੁ ਵਾਰ। ਤੇ ਚੱਲਦੇ ਹੁਣ, ਅਖੀਰਲਾ ਗੇੜਾ ਲੱਗਦਾ, ਫਿਰ ਜਾਂਦੇ। ਤੋਂ ਬਾਅਦ 60 ਕੁ ਬੋਰੀਆਂ ਘਰੇ ਪਈਆਂ, ਉਹ ਲੱਦਦੇ ਆ ਟਰੈਲੀ 'ਚ ਕੱਲ੍ਹ ਵਾਸਤੇ, ਫਿਰ ਕੱਲ੍ਹ ਦੀਆਂ ਤਿਆਰੀਆਂ ਕਰਦੇ ਆ। ਲਓ ਜੀ, ਚੱਲਦਾ ਅਖੀਰਲਾ ਗੇੜਾ ਤੇ 5:30 ਹੋ ਗਏ ਆ। ਛੋਟੇ ਚਾਰ ਖੇਤ ਕਹਿ ਲਓ ਜਾਂ ਬੜੇ 3.5, 3, 3.5 ਕਹਿ ਲਓ, 3.5 ਖੇਤਾਂ ਦਾ 8, 8:30 ਵਜੇ ਲੱਗੇ ਸੀਗੇ ਤੇ ਨਿਬੜ ਗਿਆ ਕੰਮ ਸਾਰਾ। 120 ਬੋਰੀ, 25 ਬੋਰੀ ਸੀ, 100 ਕੁ ਬੋਰੀ ਲੱਗ ਗਈ ਤਕਰੀਬਨ। ਆਹ ਸਾਈਜ਼ ਸੀ ਆਲੂ ਦਾ ਬੀਜ ਦਾ।
ਤੇ ਫਿਰ ਜਾਂਦੇ ਆ ਉੱਧਰ ਨੂੰ ਹੁਣ। ਲਓ ਜੀ, ਕੰਮ ਹੋ ਗਿਆ ਡਨ ਅੱਜ ਦਾ ਇੱਧਰ। ਤੇ ਚੱਲਦੇ ਆ ਘਰ ਨੂੰ ਹੁਣ, ਬਾਕੀ ਫਿਰ ਕੱਲ੍ਹ ਦਾ ਕਰਦੇ ਆ ਸ਼ੁਰੂ ਕੱਲ੍ਹ ਨੂੰ। ਦੇਖਦੇ ਹਾਂ ਜੇ ਟਾਈਮ ਲੱਗਾ ਤਾਂ ਕੱਲ੍ਹ ਦਾ ਵਲੋਗ ਵੀ ਪਾਵਾਂਗੇ। ਮਿਲਾਂਗੇ ਕੱਲ੍ਹ ਦੇ ਵਲੋਗ 'ਚ, ਜੁੜੇ ਰਹੋ, ਧੰਨਵਾਦ।